ਮੈਨੂੰ ਸਮਝ ਨਹੀਂ ਆ ਰਹੀ ਜ਼ਿੰਦਗੀ ਦਾ ਫੈਸਲਾ ਇੱਕਦਮ ਕਿਵੇਂ ਲੈ ਲਾਂ। ਉੱਧਰ ਹਰਦੀਪ ਆ, ਇੱਧਰ ਗਗਨ ਆ। ਚੱਲ ਗਗਨ ਦਾ ਕੰਮ ਕਾਰ ਕਰਦਾ, ਹਰਦੀਪ ਕਰਦਾ ਨਹੀਂ ਹੈਗਾ। ਪਰ ਹਰਦੀਪ ਕੇਅਰ ਵੀ ਮੇਰੀ ਬਾਹਲੀ ਕਰਦਾ ਗਾ। ਪਤਾ ਨਹੀਂ ਗਗਨ ਕਰੇ ਜਾਂ ਨਾ ਕਰੇ, ਕੁਛ ਨਹੀਂ ਸਮਝ ਆ ਰਿਹਾ। ਦੋਨਾਂ ਦਾ ਸੁਭਾਅ ਅਲੱਗ ਅਲੱਗ ਆ। ਨਾਲੇ ਹਰਦੀਪ ਨੂੰ ਤਾਂ ਇੰਨਾ ਟਾਈਮ ਹੋ ਗਿਆ ਮੈਨੂੰ ਜਾਣਦਿਆਂ, ਉਹ ਤਾਂ ਜੇ ਮੈਂ ਉਹਨੂੰ ਕੁਛ ਕਹਿ ਵੀ ਦੇਵਾਂ ਤਾਂ ਵੀ ਗੁੱਸਾ ਨਹੀਂ ਕਰਦਾ ਮੇਰੀ ਗੱਲ ਦਾ। ਗਗਨ ਦਾ ਸੁਭਾਅ ਥੋੜ੍ਹਾ ਜਿਹਾ ਹੋਰ ਆ। ਕੀ ਕਰਾਂ ਮੈਂ? ਜੇ ਉਹਨੂੰ ਹਰਦੀਪ ਨੂੰ ਦੱਸਦੀ ਹਾਂ ਤਾਂ ਉਹ ਮੇਰੇ ਨਾਲ ਲੜੂਗਾ, ਉਹਨੇ ਤਾਂ ਢਹਿ ਜਾਣੇ ਨੇ, ਖਲਾਰੇ ਹੀ ਪਾ ਦੇਣਗੇ। ਦਿਮਾਗ ਹੀ ਨਹੀਂ ਕੰਮ ਕਰਦਾ ਪਿਆ। ਹੈਲੋ,
ਹਾਂਜੀ ਜਾਨ।
ਕਿਵੇਂ ਹੋ?
ਠੀਕ ਹੈ ਯਾਰ, ਚੰਗੀ ਨਹੀਂ ਕੀਤੀ।
ਲੈ, ਮੈਂ ਕੀ ਕਹਿ ਦਿੱਤਾ?
ਪਾਰਕ 'ਚ ਤੂੰ ਤਾਂ ਐਂ ਬਚ ਗਈ ਜਿਵੇਂ ਮੈਂ ਤੇਰੇ ਚੂਟੀਆਂ ਵੱਢਦਾ ਹੋਵਾਂ।
ਫਿਰ ਹੋਰ ਕੀ ਕਰਦੀ, ਘਰੇ ਦੱਸ ਕੇ ਵੀ ਨਹੀਂ ਆਈ ਸੀਗੀ।
ਅੱਛਾ ਜਾਨ, ਮੇਰਾ ਤਾਂ ਯਾਰ ਜਮੀ ਜੀ ਨਹੀਂ ਲੱਗਦਾ ਜਦੋਂ ਦਾ ਤੇਰੇ ਕੋਲ ਹੋ ਗਿਆ।
ਕੋਈ ਕੰਮ ਕਾਰ ਕਰ ਲਾ, ਕੱਲਾ ਆਸ਼ਕੀ ਤਾਂ ਨਾ ਰਹਿ ਜੀ।
ਮੈਂ ਤਾਂ ਤੇਰੇ ਜੋਗੀ ਰਹਿ ਗਿਆ ਹੁਣ। ਐਂ ਕਰ, ਇੱਕ ਗੱਲ ਮੰਨ ਲੈ।
ਹਾਂ ਦੱਸ।
ਜੇ ਨਹੀਂ ਗੁੱਸਾ ਕਰਦੀ ਕਹਾਂ?
ਬੋਲ, ਤੇਰਾ ਅੱਗੇ ਕਦੋਂ ਗੁੱਸਾ ਕੀਤਾ ਮੈਂ?
ਹਾਏ ਹਾਏ, ਮਹਾ ਮੋਟਰ ਤੇ ਆ ਜਾਂਦੀ।
ਮੋਟਰ ਤੇ? ਤੂੰ ਤਾਂ ਸੱਚੀ ਸੱਚ ਕਰਨ ਨੂੰ ਫਿਰਦਾ ਗਾ।
ਹੂੰ। ਓਏ ਦੋ ਪਿਆਰ ਦੀਆਂ ਗੱਲਾਂ ਹੀ ਕਰ ਲਾਂਗੇ।
ਅੱਛਾ, ਇੰਨਾ ਕਿੰਨਾ ਕੁ ਪਿਆਰ ਜਮਾ ਹੋਇਆ ਤੇਰੇ ਦਿਲ 'ਚ?
ਹੂੰ। ਪਿਆਰ ਤਾਂ ਬਹੁਤ ਹੈ।
ਚੱਲ ਦੇਖ ਲੈਂਦੀ ਹਾਂ।
ਅੱਛਾ, ਕਿੰਨੇ ਕੁ ਟਾਈਮ ਤੱਕ ਆਏਂਗੀ?
ਲੈ ਹੁਣ ਤੈਨੂੰ ਟਾਈਮ ਵੀ ਦੱਸਾਂ?
ਉਹ ਫਿਰ ਮੈਂ ਜਾਨਾ ਮੋਟਰ ਤੇ।
ਹਜੇ ਮੈਂ ਤੈਨੂੰ ਪਰਸੋਂ ਤਾਂ ਮਿਲੀ, ਇੰਨੀ ਕਾਹਦੀ ਕਾਹਲੀ ਹੋ ਗਈ ਤੈਨੂੰ?
ਤੂੰ ਐਂ ਕਰ, ਤੂੰ ਮੰਮੀ ਨੂੰ ਕੋਈ ਬਹਾਨਾ ਲਾ ਕੇ ਆ ਘਰੇ ਡੈਡੀ ਨੂੰ, ਤੇ ਆ ਜਾ ਮਾੜਾ ਜਿਹਾ ਮੋਟਰ ਤੇ ਛੇਤੀ, ਨਿਆਈ ਵਾਲੇ ਖੇਤੀ ਆ ਜੀ।
ਹਾਂ, ਮਤਲਬ ਤੂੰ ਨਹੀਂ ਹਟਣਾ ਹੈਗਾ।
ਉਹ ਜਾਨ ਯਾਰ ਨਹੀਂ ਆਪਣਾ ਯਾਰ, ਕੀ ਪਤਾ ਕਦੋਂ ਕੀ ਹੋ ਜਾਣਾ ਯਾਰ, ਤੂੰ ਆ ਜਾ।
ਚੱਲ ਠੀਕ ਆ, ਕੋਈ ਨਾ, ਮੈਂ ਤੇਰੇ ਨਾਲ ਮੋਟਰ 'ਤੇ ਆ ਕੇ ਗੱਲਾਂ ਕਰਦੀ ਹਾਂ।
ਹਾਂ, ਠੀਕ ਹੈ ਜਾਨ, ਮੈਂ ਵੇਟ ਕਰਦਾ ਫਿਰ ਤੇਰੀ।
ਠੀਕ ਆ, ਮੈਂ ਤੇਰੇ ਕੋਲ ਘੰਟੇ ਕੁ ਤੱਕ ਪਹੁੰਚਦੀ ਹਾਂ।
ਓਕੇ ਮੇਰੀ ਜਾਨ, ਛੇਤੀ ਆ ਜੀ।
ਠੀਕ ਆ, ਬਾਏ, ਲਵ you.
Bye. ਤੂੰ।
ਜਾਣਾ ਤਾਂ ਪੈਣਾ ਹੀ ਆ, ਜੇ ਨਾ ਗਈ ਫਿਰ ਗੁੱਸਾ ਕਰੂਗਾ। ਚੱਲ। ਚਮਕੀਲਾ ਲਾਈ ਖੜਾ।
ਮੁੰਡਿਆਂ ਦੇ ਸਿਰ ਪੜਵਾਏਂਗੀ।
ਕੀ ਗੱਲ ਆ? ਬੜਾ ਚਮਕੀਲਾ ਸੁਣੀ ਜਾਂਦਾ ਗਾ।
ਬਸ ਜਾਂ ਚਮਕੀਲਾ ਚੱਲਦਾ ਹੈ ਜਾਂ ਬਸ ਤੂੰ ਚੱਲਦੀ ਹੈ ਦਿਲ 'ਚ।
ਅੱਛਾ, ਗੱਲਾਂ ਕਰਨੀਆਂ ਤਾਂ ਕੋਈ ਤੇਰੇ ਤੋਂ ਸਿੱਖੇ।
ਹੂੰ। ਓਏ ਨਾ ਨਾ, ਤੇਰੇ ਨਾਲ ਪਿਆਰ ਹੀ ਇੰਨਾ ਰੂਹਾਂ ਦਾ।
ਅੱਛਾ, ਜੇ ਰੂਹ ਵਾਲਾ ਪਿਆਰ ਸੀ ਤਾਂ ਮੈਨੂੰ ਉਰੇ ਕਾਹਤੋਂ ਬੁਲਾਇਆ ਸੀਗਾ?
ਹੂੰ।
ਮੈਂ ਜਾਣੀ ਆ ਫਿਰ।
ਓਏ ਨਾ, ਜਾ ਕੇ ਕੀ ਕਰੇਂਗੀ? ਹੈਂ, ਚਾਰ ਗੱਲਾਂ ਕਰਾਂਗੇ। ਹੂੰ।
ਗੱਲਾਂ ਤਾਂ ਤੂੰ ਫੋਨ ਤੇ ਵੀ ਕਰਦਾ ਰਹਿਣਾ, ਪਾਰਕ 'ਚ ਵੀ ਕਰਦਾ ਰਹਿਣਾ ਗਾ। ਜੇ ਗੱਲਾਂ ਹੀ ਕਰਨੀਆਂ ਸੀ ਉਹ ਤਾਂ ਫਿਰ ਫੋਨ ਤੇ ਵੀ ਹੋ ਜਾਣੀਆਂ ਸੀ। ਮੈਂ ਚੱਲਦੀ ਆ।
ਓਏ ਨਹੀਂ ਨਹੀਂ, ਗੱਲ ਤਾਂ ਸੁਣਾ, ਜਾ ਕੇ ਕੀ ਕਰੇਂਗੀ? ਕਰਦੇ ਆ ਸਾਰਾ ਕੁਝ ਹੋਊਗਾ, ਸਾਰਾ ਕੁਝ ਹੋਊਗਾ, ਵੇਟ ਤਾਂ ਕਰ ਲੈ।
ਅੱਛਾ,
ਤੱਤੀ ਥੋੜੀ ਜਿਹੀ ਘੱਟ ਚੱਲਿਆ ਕਰ।
ਐ ਹੀ ਆ।
ਉਹ ਮੁੰਡਿਆਂ ਨੂੰ ਠੰਡੀ ਚੱਲਣਾ ਚਾਹੀਦਾ ਹੈ। ਜੇ ਮੈਂ ਤੱਤਾ ਚੱਲ ਗਿਆ ਕਿਤੇ ਪਿੰਡ 'ਚ ਮਾਹੌਲ ਹੀ ਨਾ ਖਰਾਬ ਹੋ ਜੇ।
ਮੈਂ ਤਾਂ ਚਾਹੁੰਦੀ ਆ ਕਿ ਮਾਹੌਲ ਖਰਾਬ ਹੋਵੇ।
ਫੇਰ ਨਾ ਕਹੀਂ ਵੀ ਕਿਸੇ ਦੀ ਧੀ ਭੈਣ ਪਿੱਛੇ ਲਾ ਲਈ।
ਮੈਂ ਤਾਂ ਨਹੀਂ ਕਹਿੰਦੀ ਹੈਗੀ, ਪਰ ਜਿਹੜੇ ਹਿਸਾਬ ਨਾਲ ਤੇਰੇ ਲੱਛਣ ਆ ਨਾ, ਹੋਰ ਕੋਈ ਪਿੱਛੇ ਲਾ ਲੂਗਾ ਮੈਨੂੰ।
ਆਏ ਹਾਏ, ਤੂੰ ਤਾਂ ਨਾ ਮੇਰੀ ਟਕਿਆ ਕੇ ਬੇਇੱਜ਼ਤੀ ਕਰਦੇ ਜਮਾਂ, ਕਮੀ ਨਹੀਂ ਛੱਡਦੀ ਕੋਈ।
ਤੂੰ ਕਰੋਨਾ ਤਾਂ ਹੀ ਕਰਦੀ ਆ।
ਆ ਜਾ ਫਿਰ ਚੱਲੀਏ, ਟਾਈਮ ਨਾ ਲਾ।
ਕਿੱਥੇ? ਕਿੱਥੇ ਲੈ ਕੇ ਚੱਲਿਆ ਹੁਣ?
ਚਾਬੀ ਮੈਨੂੰ ਲੱਗਦਾ ਮੈਂ ਘਰੇ ਭੁੱਲਿਆ।
ਮੈਨੂੰ ਤਾਂ ਪਤਾ ਹੀ ਸੀ ਤੇਰਾ ਕਿਸਮਤ ਤਾਂ ਕਦੀ ਵੀ ਸਾਥ ਨਹੀਂ ਦਿੰਦੀ, ਉਵੇਂ ਠੰਡੀ ਚੱਲਦੀ ਆ। ਚੰਗਾ ਚੱਲਦੀ ਆ ਮੈਂ, ਮਸਾਂ ਹੀ ਬਹਾਨਾ ਲਾ ਕੇ ਆਈ ਸੀ ਮੈਂ ਤਾਂ।
ਉਹ ਬਹਿ ਜਾਂਦੀ ਹੁਣ, ਮੈਂ ਭੱਜ ਕੇ ਚੱਕ ਲਿਆਉਣਾ ਚਾਬੀ।
ਅੱਛਾ, ਜਿੰਨੇ ਜਦੋਂ ਭੱਜਣ ਜਾਏਗਾ ਉਹਨਾਂ ਜਦੋਂ ਟਾਈਮ ਹੋ ਜਾਏਗਾ, ਨਾਲੇ ਮਾਸੀ ਬੈਠੀ ਆ, ਮੈਂ ਤਾਂ ਚੱਲੀ ਆ।
ਚੱਲ ਤੂੰ। ਓਏ ਚੰਗਾ ਚੰਗਾ, ਮੇਰੀ ਗੱਲ ਤਾਂ ਸੁਣ ਲੈ, ਇੱਕ ਜੱਫੀ ਦਾ ਪਾ ਜਾ ਜਾਂਦੇ ਜਾਂਦੇ।
ਤੂੰ ਨਾ ਜੱਫੀ ਜੱਗ ਗਈ ਆ। ਨਾਲੇ ਮੇਰੀ ਇੱਕ ਗੱਲ ਹੋਰ ਸੁਣ ਰਾਂਝਿਆ, ਜਿੰਨੇ ਮਿਲਣਾ ਹੁੰਦਾ ਨਾ ਉਹ ਚਾਬੀਆਂ ਦਾ ਨਹੀਂ ਸੋਚਦੇ, ਉਹ ਤਾਂ ਜੇਬ 'ਚ ਆਰੀਆਂ ਪਾਈ ਫਿਰਦੇ ਆ।
ਨਹੀਂ। ਹੂੰ।
ਜੇ ਆਰੀ ਵੀ ਨਾ ਹੋਵੇ ਅਗਲਾ ਤਾਲਾ ਤੋੜ ਦਿੰਦਾ।
ਉਹ ਫਿਰ ਹੁਣ ਘਰ ਦਾ ਜਿੰਦਾ ਥੋੜੀ ਤੋੜਾਂਗੇ।
ਤੈਨੂੰ ਇਹੀ ਤਾਂ ਪਤਾ ਨਹੀਂ ਵੀ ਕਿਹੜਾ ਜਿੰਦਾ ਤੋੜਨਾ।
ਓ ਯਾਰ ਕੀ ਦੱਸਾਂ।
ਤੂੰ ਰਹਿਣ ਦੇ, ਕੁਛ ਨਾ ਦੱਸ, ਲੱਗ ਗਿਆ ਪਤਾ ਮੈਨੂੰ ਸਾਰਾ ਕੁਛ। ਨਾਲੇ ਨਾ ਹੁਣ ਘਰ ਦੇ ਵਿਆਹ ਤਰਨਗੇ ਉੱਥੇ।
ਓ ਯਾਰ ਕੀ ਦੱਸਾਂ।
ਤੂੰ ਨਾ ਕੁਛ ਨਾ ਦੱਸ, ਮੈਨੂੰ ਸਭ ਕੁਛ ਪਤਾ ਲੱਗ ਗਿਆ। ਹੁਣ ਨਾ ਕੁਛ ਦੱਸਣ ਨੂੰ ਨਾ ਪੁੱਛਣ ਨੂੰ ਆ। ਚੰਗਾ ਚੱਲਦੀ ਆ ਮੈਂ।
ਉਹ ਚੱਲ ਫਿਰ ਕਦੋਂ ਆਏਂਗੀ?
ਹੁਣ ਆ ਕੇ ਦੇਖ ਲਿਆ, ਹੁਣ ਤਾਂ ਕੁਛ ਹੋਇਆ ਨਹੀਂ। ਨਾਲੇ ਨਾ ਜਿਨ੍ਹਾਂ ਦੀਆਂ ਮੋਟਰਾਂ ਪਾਣੀ ਨਹੀਂ ਨਾ ਚੱਕਦੀਆਂ, ਉਹਨਾਂ ਦੀਆਂ ਫਸਲਾਂ ਵੀ ਨਹੀਂ ਹੁੰਦੀਆਂ।
ਉਹ ਕੀ ਦੱਸਾਂ, ਮੋਟਰ ਤਾਂ ਬਥੇਰਾ ਪਾਣੀ ਚੱਕਦੀ ਐ, ਪਾਣੀ ਉਹ ਡੂੰਘੇ ਬੱਗੇ ਸਾਰੇ ਮੇਰੇ ਵੀ।
ਹਾਂ ਮਾਸੀ ਤੂੰ?
ਨਾ ਸਾਰਾ ਦਿਨ ਹੀ ਸੁੱਖ ਦੀਆਂ ਫੋਟੋਆਂ ਦੇਖਦਾ ਰਹਿਣਾ, ਕੋਈ ਕੰਮ ਧੰਦਾ ਵੀ ਕਰ ਲਿਆ ਕਰ। ਕਿਉਂ, ਤੈਨੂੰ ਜ਼ਿਆਦਾ ਚੰਗੀ ਲੱਗਦੀ ਆ ਉਹ?
ਹੋਰ ਮਾਸੀ, ਚੰਗੀ ਤਾਂ ਲੱਗਦੀ ਏ।
ਫਿਰ ਜੇ ਤੈਨੂੰ ਇੰਨੀ ਚੰਗੀ ਲੱਗਦੀ ਆ, ਆਪਾਂ ਵਿਆਹ ਦੀ ਗੱਲ ਕਰ ਲੈਂਦੇ ਆ ਉਹਦੇ ਨਾਲ।
ਤੂੰ ਦੇਖ ਲੈ ਮਾਸੀ, ਤੂੰ ਕਰ ਲੈ ਗੱਲ, ਬੇਬੇ ਨੂੰ ਤਾਂ ਤੈਨੂੰ ਪਤਾ ਵੀ ਹਜੂਰ ਸਾਹਿਬ ਗਈ ਹੋਈ, ਉਹਨੇ ਮੁੜਨਾ ਨਹੀਂ ਹੈਗਾ।
ਬੇ ਪੁੱਤ, ਜੇ ਮੈਂ ਗੱਲ ਕਰ ਲਈ, ਆ ਕੇ ਮੇਰੇ ਜੁੰਡੇ ਨਾ ਪੱਟ ਦੇ ਤੇਰੀ ਮਾਂ।
ਉਹ ਕੁਛ ਨਹੀਂ ਕਹਿਣਾ ਬੇਬੇ ਤੈਨੂੰ ਉਹਨੇ।
ਆਪਾਂ ਕੀ ਗੱਲ ਕਰਦੀ ਆਂ ਤੈਨੂੰ ਪਤਾ ਹੀ ਆ ਉਹਦੀ ਆਦਤ ਦਾ, ਸੁਭਾਅ ਉਹਦਾ ਖਰਾਬ ਹੈਗਾ।
ਨਹੀਂ ਨਹੀਂ, ਬੇਬੇ ਨੇ ਕੁਛ ਨਹੀਂ ਕਹਿਣਾ ਬੇਬੇ ਨੇ, ਤੇ ਤੂੰ ਗੱਲ ਕਰ ਲੈ ਮਾਸੀ, ਤੂੰ ਜਾ ਆਂਦੀ ਸੁੱਖ ਹੋਰ ਦੇ।
ਬੇ ਪੁੱਤ, ਮੈਂ ਤਾਂ ਘਰ ਵੀ ਨਹੀਂ ਜਾਣਦੀ। ਫਿਰ ਤੂੰ ਐਂ ਕਰ, ਹੁਣ ਤਾਂ ਹਰਪ੍ਰੀਤ ਵੀ ਹੈ ਨਹੀਂ ਘਰੇ ਵੀ ਉਹਨੂੰ ਲੈ ਕੇ ਵਗ ਜਾ। ਉਹ ਗਈ ਵੀ ਹੈਗੀ, ਪਤਾ ਨਹੀਂ ਉਹਦੀ ਨਣਦ ਦੇ ਕੋਈ ਗੱਲਬਾਤ ਆ ਗਈ ਉੱਥੇ ਗਈ।
ਘਰ ਤਾਂ ਮਾਸੀ ਮੈਂ ਜਾਣਦਾ, ਤੈਨੂੰ ਦੱਸਿਆ ਨਾ ਤੇ ਛੱਡਿਆ ਨਾ।
ਫਿਰ ਐਂ ਕਰ, ਆਪਾਂ ਦੋਨੇ ਹੀ ਚੱਲਦੇ ਆਂਗੇ।
ਠੀਕ ਹੈ ਮਾਸੀ, ਮੈਂ ਤੈਨੂੰ ਛੱਡ ਕੇ ਮੁੜ ਆਉਂਗਾ, ਤੂੰ ਵਗ ਜੀ, ਤੂੰ ਗੱਲ ਕਰ ਲਈ।
ਠੀਕ ਆ ਪੁੱਤ।
ਹਨਾ, ਨਾਲੇ ਬੇਬੇ ਤਾਂ ਹਜੂਰ ਸਾਹਿਬ ਗਈ ਹੈ, ਕਿਤੇ ਕਿੰਨੇ ਦਿਨਾਂ ਤੱਕ ਆਊਗੀ। ਹਰਪ੍ਰੀਤ ਨੇ ਤਾਂ ਗੱਲ ਚਲਾਈ ਰੱਖੀ ਹੈ ਬੇਬੇ ਨਾਲ।
ਉਹ ਤਾਂ ਹੁਣ ਉਹ ਤਾਂ ਠੀਕ ਆ, ਬੇਬੇ ਤਾਂ ਤੇਰੀ ਹੁਣ ਤੈਨੂੰ ਪਤਾ ਹੀ ਹੈਗਾ, ਫ੍ਰੀ ਹੋ ਕੇ ਵਗ ਗਈ, ਉਹਨੂੰ ਕਿਹੜਾ ਕੋਈ ਸੋਚ ਫਿਕਰ ਆ।
ਤੇ ਹਰਪ੍ਰੀਤ ਨੇ ਤਾਂ ਗੱਲ ਚਲਾਈ ਹੋਈ ਹੈ ਬੇਬੇ ਨਾਲ ਸੁੱਖ ਬਾਰੇ, ਤੂੰ ਜਾ ਕੇ ਗੱਲ ਕਰ ਲੈ।
ਕਰੀ ਸੀਗੀ ਗੱਲ ਤੇਰੀ ਮੰਮੀ ਨੇ?
ਹਾਂ ਬੇਬੇ ਕਰੀ ਹੋਈ ਹੈ।
ਅੱਛਾ, ਫਿਰ ਤਾਂ ਚੱਲ ਕੀ ਡਰ ਹੈਗਾ, ਫਿਰ ਤਾਂ ਮੈਂ ਗੱਲ ਕਰ ਲੈਨੀ ਆ। ਮੈਂ ਤਾਂ ਐਂ ਡਰਦੀ ਸੀ, ਮੈਂ ਕਿਤੇ ਹੋਰ ਮੇਰੇ ਜੁੰਡੇ ਪੱਟ ਦੇ, ਮੈਂ ਕਹੇ ਤੂੰ ਕੌਣ ਆ ਮੇਰੇ ਪੁੱਤ ਦੀ ਜ਼ਿੰਦਗੀ ਦੇ ਫੈਸਲੇ ਲੈਣ ਵਾਲੀ।
ਨਾ ਇੱਕੇ ਗੱਲ ਹੈ ਮਾਸੀ, ਤੂੰ ਜਾਇਆ, ਤੈਨੂੰ ਮੈਂ ਦੱਸ ਦਿੰਦਾ ਵੀ ਘਰ ਕਿਹੜਾ ਹੈ, ਚੱਲਦੇ ਆ ਫਿਰ ਆਪਾਂ।
ਠੀਕ ਆ ਪੁੱਤ, ਚੱਲ ਮੈਂ ਪਰਸ ਚੱਕ ਲਿਆਵਾਂ ਆਪਦਾ, ਊਂ ਤਾਂ ਮੈਂ ਤਿਆਰ ਹੀ ਆਂਗੀ।
ਚੱਕ ਲਿਆ ਮਾਸੀ, ਚੱਕ ਲਿਆ।
ਹੈਗਾ ਜੀ ਕੋਈ?
ਕੁੜਮਣੀਏ, ਸਤਿ ਸ੍ਰੀ ਅਕਾਲ ਜੀ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਲੈ ਹੈ, ਬੜੇ ਚਿਰਾਂ ਬਾਅਦ ਦਰਸ਼ਨ ਦਿੱਤੇ, ਤੁਸੀਂ ਤਾਂ ਜਮੀ ਭੁੱਲ ਭੱਲ ਗਏ ਸੀ।
ਸੋ ਭੁੱਲ ਭੱਲ ਕਾਹਨੂੰ ਗਏ ਜੀ, ਕਈ ਵਾਰੀ ਸੋਚਿਆ ਸੀਗਾ, ਬਸ ਟਾਈਮ ਹੀ ਨਹੀਂ ਲੱਗਿਆ ਹੈਗਾ। ਤੇ
ਲੈ ਕੁੜਮਣੀਏ, ਉਹੀ ਜਿਹੀਆਂ ਪਈਆਂ ਹਨਾ, ਕਿੰਨੇ ਸਾਲ ਲੰਘ ਗਏ, ਨਾ ਬੁੜੀ ਹੋਵੇਂ ਨਾ ਜਵਾਨ ਹੋਵੇਂ।
ਲੈ
ਕਿਹੜੀ ਚੱਕੀ ਦਾ ਆਟਾ ਖਾਂਦੇ ਹੋ?
ਉਹ ਚੱਕੀ ਦਾ ਆਟਾ ਨਹੀਂ, ਆਟਾ ਤਾਂ ਇੱਕੋ ਜਿਹੀ ਖਾਂਦੇ ਆ ਸਾਰੇ। ਮੈਂ ਤਾਂ ਫਲ ਫਰੂਟ ਖਾਈਦਾ, ਵਧੀਆ ਚੰਗਾ ਚੌਖਾ ਖਾਈਦਾ।
ਅੱਛਾ ਅੱਛਾ।
ਨਾ ਹੁਣ ਇੱਥੇ ਹੀ ਖੜੇ ਗੱਲਾਂ ਮਾਰੀ ਜਾਉਂਗੇ, ਤੁਹਾਡੇ ਰਿਵਾਜ ਨਹੀਂ ਹੈਗਾ ਅੰਦਰ ਅੰਦਰ ਬਿਠਾਉਣ ਦਾ।
ਨਾ ਨਾ, ਆ ਜਾਓ, ਬੈੱਡ ਤੇ ਬਿਠਾ ਕੇ ਚਾਹ ਪਿਆਉਣਾ, ਪੂਰੀ ਕਦਰ ਨਾਲ ਪਿਆਉਂ।
ਤੇਰਾ ਤਾਂ ਉਹੀ ਸੁਭਾਅ ਰਿਹਾ ਮਰਦ।
ਖੜੋ ਜੀ।
ਕੀ ਹੋ ਗਿਆ ਜੀ?
ਮੈਂ ਤਾਂ ਇਹ ਪੁੱਛਦਾ ਸੀ, ਠੰਡਾ ਲਿਆਵਾਂ ਕਿ ਚਾਹ ਪੀਉਂਗੇ?
ਬਸ ਕੋਈ ਨਾ, ਮੈਂ ਪਾਣੀ ਪੀ ਲੂੰਗੀ।
ਚਲੋ ਫਿਰ ਪਾਣੀ ਹੀ ਪਿਆ ਦਾਂ।
ਲੈ ਹੋਰ ਸੁਣਾਓ ਕੁੜਮਣੀ। ਬਹਿ ਜਾ ਬਹਿ ਜਾ ਬਹਿ ਜਾ, ਐ ਮੈਂ ਕਿਹੜਾ ਚੁੰਡੀਆਂ ਵੜਦਾ।
ਉਹ ਤਾਂ ਠੀਕ ਆ ਜੀ, ਬਸ ਠੀਕ ਆ ਜੀ, ਵਧੀਆ। ਸੁੱਖ ਨਹੀਂ।
ਹੋਰ ਫਿਰ ਕੁੜਮਣੀ, ਹੋਰ ਸੁਣਾ, ਉਧਰ ਸਾਰੇ ਹਰਪ੍ਰੀਤ ਕੇ ਕਿਵੇਂ, ਠੀਕ ਠਾਕ ਤੇ?
ਹਾਂਜੀ ਹਾਂਜੀ, ਠੀਕ ਸੀ ਸਾਰੇ, ਵਧੀਆ ਸੀਗੇ।
ਅੱਛਾ ਅੱਛਾ।
ਹਾਂ, ਉਹ ਮੈਂ ਗਈ ਸੀ ਹਰਪ੍ਰੀਤ ਕੋਲੇ।
ਅੱਛਾ ਜੀ।
ਹਰਪ੍ਰੀਤ ਘਰੇ ਨਹੀਂ ਸੀ, ਆਪਣੀ ਨਣਦ ਕੋਲੇ ਗਈ ਵੀ ਸੀ, ਤੇ ਫਿਰ ਮੈਨੂੰ ਆਉਣਾ ਜ਼ਰੂਰੀ ਆਉਣਾ ਪੈ ਗਿਆ ਮੈਨੂੰ ਇਕੱਲੀ ਨੂੰ ਹੀ।
ਅੱਛਾ ਅੱਛਾ ਅੱਛਾ।
ਤੇ ਮੈਂ ਤਾਂ ਤੁਹਾਡੇ ਕੋਲੇ ਆਈ ਸੀਗੀ ਸੁੱਖ ਦੇ ਰਿਸ਼ਤੇ ਬਾਰੇ, ਵੀ ਗਗਨ ਨੂੰ ਤੁਸੀਂ ਜੇ ਰਿਸ਼ਤਾ ਕਰ ਦਿੰਦੇ ਸੁੱਖ ਦਾ।
ਕੋਈ ਗੱਲ ਨਹੀਂ, ਆ ਜਾਣ ਦੋ ਸੁੱਖ ਨੂੰ, ਫਿਰ ਆਪਾਂ ਗੱਲ ਕਰ ਲਾਂਗੇ।
ਹਾਂ, ਕਿਉਂਕਿ ਨਾ ਆਏਂ ਵੀ ਇਕੱਠੇ ਪੜ੍ਹੇ ਲਿਖੇ ਨੇ, ਚੱਲ ਇੱਕ ਕਲਾਸ 'ਚ ਪੜ੍ਹਦੇ ਸੀਗੇ ਹਨਾ, ਇੱਕ ਕਾਲਜ 'ਚ, ਇੱਕ ਦੂਜੇ ਬਾਰੇ ਜਾਣਦੇ ਆ, ਨਾ ਸਾਨੂੰ ਸੌਖਾ ਨਾ ਸਾਨੂੰ ਸੌਖਾ ਗਾ।
ਹਾਂ ਜੀ ਹਾਂ, ਜਵਾਕਾਂ ਦੀ ਜਾਣ ਪਛਾਣ ਆਪ ਚ ਵਧੀਆ, ਚਲੋ ਜੇ ਉਹਨਾਂ ਦਾ ਚੰਗਾ ਆਪ ਚ ਸਾਥ ਨਿਭਦਾ ਹੋਇਆ, ਪਰਮਾਤਮਾ ਜਿਵੇਂ ਵੀ ਕਰੂਗਾ ਆਪਾਂ ਕਰ ਲਾਂਗੇ।
ਹਾਂਜੀ। ਹਾਂ, ਬਾਕੀ ਆਪਣੇ ਕਿਸੇ ਚੀਜ਼ ਦੀ ਘਾਟ ਨਹੀਂ, ਤੁਹਾਨੂੰ ਪਤਾ ਹੀ ਹੈ ਹਨਾ, ਹਰਪ੍ਰੀਤ ਨੂੰ ਸਾਰੀ ਗੱਲਬਾਤ ਦਾ ਪਤਾ ਹੈਗਾ।
ਆ ਜਾਣ ਦੋ ਸੁੱਖ ਨੂੰ। ਠੀਕ ਹੈ ਜੀ, ਠੀਕ ਹੈ।
ਕਰਿਆ ਨਹੀਂ ਤੁਹਾਨੂੰ ਫੋਨ ਹਰਪ੍ਰੀਤ ਨੂੰ? ਮੈਂ ਕਿਹਾ ਸੀਗਾ ਸੇੜੀ ਨੂੰ ਵੀ ਕਿਹਾ ਸੀ, ਕਰਿਆ ਹੋਊ ਤੁਹਾਨੂੰ ਫੋਨ ਉਹਨੇ।
ਨਹੀਂ, ਹਾਂ ਹਾਂ ਕੁੜਮਣੀ, ਕਰਿਆ ਸੀ ਫੋਨ। ਹੁਣ ਦੇਖੋ ਚੱਲੂਗੀ ਤਾਂ ਸੁੱਖ ਦੀ, ਸੁੱਖ ਨੂੰ ਆ ਜਾਣ ਦੋ, ਜਿਵੇਂ ਉਹ ਕਹੂਗੀ। ਭਾਈ ਅੱਜ ਕੱਲ੍ਹ ਦੇ ਜਵਾਕਾਂ ਦਾ ਤੁਹਾਨੂੰ ਪਤਾ ਹੀ ਹੈ, ਆਪਦੀਆਂ ਮਰਜ਼ੀਆਂ ਕਰਦੇ ਨੇ, ਆਪਾਂ ਧੱਕਾ ਤਾਂ ਜਵਾਕ ਨਾਲ ਕਰ ਨਹੀਂ ਸਕਦੇ। ਬਾਕੀ ਜਿਵੇਂ ਸੁੱਖ ਨੇ ਹਾਂ ਕਰੀ, ਤੁਹਾਨੂੰ ਵੀ ਦੱਸ ਦੂੰ ਜਾਂ ਫਿਰ ਮੈਂ ਹਰਪ੍ਰੀਤ ਨੂੰ ਫੋਨ ਕਰਕੇ ਦੱਸ ਦੂੰਗਾ।
ਠੀਕ ਆ ਜੀ, ਕੋਈ ਗੱਲ ਨਹੀਂ। ਉਹ ਤਾਂ ਐਂ ਕਹਿੰਦੇ ਸੀਗੇ ਜੀ ਅਸੀਂ ਤਾਂ ਵੀ ਚੱਲ ਕੁੜੀ ਸਾਡੀ ਦੇਖੀ ਭਾਲੀ ਆ, ਸਿਆਣੀ ਆ ਕੁੜੀ ਹਨਾ, ਤੇ ਆਏ ਗਏ ਦੀ ਇੱਜ਼ਤ ਕਰਦੀ ਆ, ਵਧੀਆ।
ਹਾਂਜੀ ਹਾਂਜੀ।
ਹੁਣ ਤੁਹਾਨੂੰ ਹਰਪ੍ਰੀਤ ਕੋਲੇ ਰਹਿ ਕੇ ਆਉਂਦੀ ਆ, ਅਸੀਂ ਦੇਖੀ ਆ ਕੋਲੇ, ਸਾਨੂੰ ਤਾਂ ਐਂ ਮਨ ਲੱਗ ਗਈ ਸੀ ਕੁੜੀ ਵੀ ਵਧੀਆ। ਬਾਕੀ ਭਾਈ ਤੁਸੀਂ ਰਾਇਵਾੜੀ ਕਰ ਲਿਓ ਹਨਾ।
ਚਲੋ ਉਹ ਤਾਂ ਜਿਵੇਂ ਸੁੱਖ ਆਈ, ਜੋ ਉਹਦੀ ਭਾਈ ਸਲਾਹ ਹੋਈ ਜਿਵੇਂ, ਫਿਰ ਤੁਹਾਨੂੰ ਦੱਸ ਦਾਂਗੇ।
ਠੀਕ ਆ ਜੀ। ਠੀਕ ਹੈ,
ਹਰਪ੍ਰੀਤ ਨੂੰ ਫੋਨ ਕਰਕੇ ਸਮਝਾ ਦਾਂਗੇ ਸਾਰੀ ਗੱਲ ਜਿਵੇਂ ਵੀ ਹੋਈ।
ਠੀਕ ਹੈ ਜੀ।
ਚਲੋ ਬੱਚਿਆਂ ਦੇ ਲੇਖ ਹੋਏ ਜੇ, ਪਰਮਾਤਮਾ ਨੇ ਚਾਹਿਆ ਹੋ ਜਾਊ।
ਹਾਂਜੀ ਹਾਂ, ਚਲੋ ਠੀਕ ਆ ਜੀ, ਫਿਰ ਮੈਂ ਚੱਲਦੀ ਹਾਂ, ਬਹੁਤ ਲੇਟ ਹੋ ਗਈ ਆਂਗੀ।
ਹਾਂ ਜੀ ਹਾਂ, ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਰ ਜਾਣਾ ਹੈਗਾ ਤਾਂ ਠਰਕੀ ਹੈਗਾ, ਉਹ ਆਦਤਾਂ ਗਈਆਂ ਨਹੀਂ ਹੈਗੀਆਂ। ਪਹਿਲਾਂ ਇਹਦੀ ਮਾਂ ਵੀ ਕਹਿੰਦੀ ਹੁੰਦੀ ਸੀਗੀ ਵੀ ਹੈ ਨਹੀਂ ਮੇਰੇ ਘਰ ਵਾਲਾ ਤਾਂ ਕਿਸੇ ਕੰਮ ਦਾ, ਮੈਂ ਤਾਂ ਮਸਾਂ ਜਾਨ ਬਚਾ ਕੇ ਨਿਕਲੀ ਆ।
ਕੁੜਮਣੀ ਕੋਈ ਗੱਲ ਸੁਣਾ ਕੇ ਨਹੀਂ ਗਈ ਢੰਗ ਦੀ। ਚਲੋ ਕੋਈ ਨਹੀਂ, ਫੇਰ ਮਾਰੀ ਗੇੜਾ, ਹੁਣ ਤਾਂ ਆਉਣਾ ਜਾਣਾ ਹੀ ਬਣਿਆ ਰਹੂ। ਪਈ ਜਮਾ ਉਹੀ ਹੈ ਸਟੀਲ ਬਾਡੀ, ਪਤਾ ਨਹੀਂ ਕੀ ਖਾਂਦੀ ਹੈ। ਚੱਲ।
ਆ ਗਈ ਸੁੱਖ?
ਹਾਂ, ਆਈ ਗਈ।
ਚੰਗੀ ਨਹੀਂ ਕੀਤੀ।
ਲੈ, ਇਹੋ ਜਿਹਾ ਕੀ ਕਰਤਾ ਮੈਂ?
ਕਰਨ ਹੋਰ ਤੈਨੂੰ ਪਤਾ ਹੀ ਨਹੀਂ ਹਲੇ ਕੀ ਕਰਿਆ ਤੂੰ।
ਨਾਲੇ ਇੰਨੀ ਕਾਹਦੀ ਕਾਹਲੀ ਸੀ? ਤੂੰ ਤਾਂ ਐਵੇਂ ਕਰਦਾ ਜਿੱਦਾਂ ਮੈਂ ਕਦੀ ਵਾਪਸ ਹੀ ਨਹੀਂ ਮੁੜ ਕੇ ਆਉਣਾ।
ਵਾਪਸ ਤਾਂ ਤੈਨੂੰ ਫਿਰ ਪਤਾ ਲੱਗ ਜੂ ਜੇ ਮੈਂ ਦੋ ਤਿੰਨ ਰੱਖ ਲੀਆਂ।
ਇਹ ਤਾਂ ਤੇਰਾ ਵਹਿਮ ਹੀ ਆ, ਮੈਂ ਹੀ ਕੱਟੀ ਜਾਣੀ ਤੇਰੇ ਨਾਲ, ਕੋਈ ਹੋਰ ਕੱਟ ਵੀ ਨਹੀਂ ਸਕਦੀ।
ਮੈਂ ਕੱਟ ਨਹੀਂ ਸਕਦੀ, ਚੰਗੀ ਗੱਲ ਐ, ਜਾ ਕੇ ਭੈਣ ਕੋਲੇ ਬਹਿ ਗਈ।
ਜਿੰਨਾ ਮੈਂ ਤੈਨੂੰ ਪਿਆਰ ਕਰਦੀ ਆ ਨਾ, ਓਨਾ ਤੈਨੂੰ ਕਿਸੇ ਕਰਨਾ ਵੀ ਨਹੀਂ।
ਜੇ ਪਿਆਰ ਕਰਦੀ ਹੁੰਦੀ ਨਾ, ਭੈਣ ਕੋਲੇ ਨਹੀਂ ਜਾਂਦੀ ਸੀ।
ਲੈ ਹੁਣ ਮੈਂ ਪਿਆਰ ਕਰਕੇ ਭੈਣ ਨੂੰ ਛੱਡਦਾ?
ਉਹ ਭੈਣ ਨੂੰ ਛੱਡਣ ਨੂੰ ਥੋੜੀ ਕਹਿਣਾ, ਜਿਹੜਾ ਜਾ ਕੇ ਉੱਥੇ ਬੈਠੀ ਆ, ਤੈਨੂੰ ਪਤਾ ਹੀ ਹੈ ਅੱਜ ਕੱਲ੍ਹ ਦੇ ਜੀਜਿਆਂ ਦਾ।
ਨਹੀਂ, ਮੇਰਾ ਜੀਜਾ ਤਾਂ ਬਾਹਲਾ ਵਧੀਆ ਗਾ।
ਕੋਈ ਨਹੀਂ, ਜਿੱਦਣ ਕੋਈ ਚੰਦ ਚੜਾਤਾ ਨਾ, ਉਦਣ ਪੁੱਛੂਗਾ ਤੈਨੂੰ ਮੈਂ।
ਤੂੰ ਕਿਉਂ ਪੁੱਠਾ ਸੋਚਦਾ ਹੈ?
ਉਹ ਯਾਰ ਪੁੱਠੇ ਸੋਚਣ ਵਾਲੀ ਉਹ ਗੱਲ ਹੈ।
ਤੈਨੂੰ ਨਾ ਵਹਿਮ ਹੋ ਗਿਆ, ਲੋਕਾਂ ਦੀ ਗੱਲਾਂ 'ਚ ਘੱਟ ਆਇਆ ਕਰ।
ਕੋਈ ਨਾ, ਵਹਿਮ ਦੀ ਕੋਈ ਦਵਾਈ ਨਹੀਂ ਹੁੰਦੀ ਹੈਗੀ।
ਤੈਨੂੰ ਛੱਡ ਕੇ ਨਾ ਮੈਂ ਕਿਤੇ ਨਹੀਂ ਜਾਂਦੀ ਹੈਗੀ।
ਟਾਈਮ ਲੱਗਦਾ ਨਹੀਂ ਹੈਗਾ ਬਦਲਦੇ ਹੁਣ।
ਹੁਣ ਤੂੰ ਮੇਰੇ ਨਾਲ ਲੜੀ ਜਾਏਗਾ?
ਉਹ ਲੜਨ ਵਾਲੀ ਗੱਲ ਨਹੀਂ ਯਾਰ, ਤੂੰ ਗੱਲ ਇਹੋ ਜਿਹੀ ਕਰਤੀ।
ਚੱਲ ਕੋਈ ਨਾ, ਅੱਗੇ ਤੋਂ ਦੱਸ ਕੇ ਚੱਲ ਜਿਆ ਕਰੂੰਗੀ ਫਿਰ।
ਫਿਰ ਤੇਰਾ ਇਹ ਨਹੀਂ ਗੱਲ ਬਣਦਾ ਤੂੰ ਮੈਨੂੰ ਫੋਨ ਤੇ ਦੱਸੇ, ਸਾਰਾ ਕੁਝ ਗੱਲਬਾਤ ਕਰੇ।
ਤੈਨੂੰ ਦੱਸਿਆ ਤਾਂ ਸੀ ਕਿ ਮੈਨੂੰ ਅਚਾਨਕ ਜਾਣਾ ਪੈ ਗਿਆ।
ਫਿਰ ਫੋਨ ਵੀ ਤਾਂ ਕਰ ਸਕਦੀ ਸੀ।
ਬਸ ਮੈਂ ਨਾ ਦੀਦੀ ਨਾਲ ਆਉਣ ਜਾਣ 'ਚ ਬਿਜ਼ੀ ਹੋ ਗਈ, ਕਦੀ ਇੱਥੇ ਚੱਲ ਜਾ, ਕਦੀ ਉੱਥੇ ਚੱਲ ਜਾ।
ਉੱਥੇ ਚੱਲ ਜਾ, ਤੈਨੂੰ 2 ਮਿੰਟ ਦਾ ਟਾਈਮ ਤਾਂ ਲੱਗ ਹੀ ਸਕਦਾ, ਕਿਤੇ ਰੂਮ 'ਚ ਜਾ ਕੇ ਗੱਲ ਕਰ ਲੈ, ਕਿਤੇ ਰਸੋਈ 'ਚ ਜਾ ਕੇ ਗੱਲ ਕਰ ਲੈ।
ਚੱਲ ਕੋਈ ਨਹੀਂ, ਆ ਕੇ ਫੋਨ ਤਾਂ ਤੈਨੂੰ ਕਰ ਹੀ ਲਿਆ ਨਾ।
ਫੋਨ ਤਾਂ ਕਰ ਲੈ। ਤੈਨੂੰ ਪਤਾ ਮੈਂ ਕਿੰਨੀਆਂ ਟੈਨਸ਼ਨਾਂ 'ਚ ਰਿਹਾ ਤੇਰੇ ਪਿੱਛੋਂ।
ਅੱਛਾ, ਤੈਨੂੰ ਵੀ ਟੈਨਸ਼ਨ ਹੁੰਦੀ ਆ?
ਨਾ ਹੋਰ ਤੈਨੂੰ ਹੁੰਦੀ ਆ ਇਕੱਲੇ ਨੂੰ।
ਚੱਲ ਠੀਕ ਆ, ਮੰਨ ਲੈਂਦੀ ਆ, ਅੱਗੇ ਤੋਂ ਨਹੀਂ ਏਦਾਂ ਕਰਦੀ ਹੈਗੀ।
ਹਾਂ, ਅੱਗੇ ਤਾਂ ਤੈਨੂੰ ਪਤਾ ਲੱਗ ਜਾਂਦਾ ਜੇ ਮੈਂ ਚੰਦ ਚਾੜ ਦਿੰਦਾ।
ਇਹੋ ਜਿਹਾ ਕੀ ਕਰਦਾ ਤੂੰ?
ਦੇਖਦੀ ਫਿਰ ਕੀ ਬਣਦਾ।
ਪੁੱਠਾ ਸਿੱਧਾ ਕੁਛ ਨਾ ਕਰੀ, ਤੈਨੂੰ ਮੈਂ ਦੱਸਾਂ, ਐਵੇਂ ਘਰ ਤੱਕ ਗੱਲ ਪਹੁੰਚ ਜੂਗੀ ਕੋਈ।
ਨਾ ਘਰ ਤੱਕ ਪਹੁੰਚ ਜਾਏਂਗੀ, ਮੈਂ ਤੈਨੂੰ ਜਾਣਦਾ ਐਡੀ ਲੇਡੀ ਡਾਊਨ ਨੂੰ।
ਵੈਸੇ ਨਾ ਇੱਕ ਗੱਲ ਦੱਸਾਂ ਤੈਨੂੰ, ਉੱਥੇ ਨਾ ਮੇਰੇ ਰਿਸ਼ਤੇ ਦੀਆਂ ਗੱਲਾਂ ਹੁੰਦੀਆਂ ਸੀ।
ਹੂੰ। ਉਹ ਕਿਉਂ ਮਰਵਾਉਣਾ ਕਿਸੇ ਦੇ ਮੁੰਡੇ ਨੂੰ ਤੂੰ?
ਕਿਉਂ?
ਕਿਉਂ ਮਰਵਾਏਂਗੀ ਕਿਸੇ ਦੇ ਮੁੰਡੇ ਨੂੰ? ਕਿਸੇ ਦਾ ਖੋਟ ਹੈ ਕਿਸੇ ਦੀ ਮਾਂ ਦਾ?
ਤੂੰ ਇੰਨਾ ਵੀ ਡਾਊਨ ਨਹੀਂ ਹੈਗਾ ਜਿਹੜਾ ਕਿਸੇ ਨੂੰ ਮਾਰ ਦੇ।
ਹਾਂ, ਡਾਊਨ ਨੂੰ ਤਾਂ ਕੀ ਹੈ, ਯੂਪੀ ਜਾ ਕੇ ਲਿਆ ਕੇ ਸੜਿਆ ਜਾਂ ਕੱਟਾ, ਜਦੋਂ ਮਾਰੇ ਚਾਰ ਫਾਇਰ ਫਿਰ ਕੀ ਬਣੂ?
ਅੱਛਾ, ਸਾਰੀ ਉਮਰ ਲਈ ਬੰਦ ਹੋ ਜਾਏਗਾ।
ਹੂੰ। ਕੋਈ ਗੱਲ ਨਹੀਂ, ਹੋ ਜੂ ਜ਼ਮਾਨਤ। ਨਹੀਂ, ਪਹਿਲਾਂ ਤਾਂ ਮੇਰੇ ਬਿਨਾਂ ਤੂੰ ਪਲ ਨਹੀਂ ਸਕਦੀ ਸੀ, ਹੁਣ ਤੈਨੂੰ ਐਡਾ ਕਿਹੜਾ ਯਾਰ ਮਿਲ ਗਿਆ ਜਿਹੜਾ ਤੂੰ ਫੋਨ ਵੀ ਨਹੀਂ ਕਰਦੀ?
ਸੋਹਣੀ ਕੁੜੀਆਂ ਦੇ ਨਾ ਯਾਰ ਬਥੇਰੇ ਹੁੰਦੇ ਆ, ਇਹ ਤਾਂ ਤੂੰ ਵਹਿਮ ਕੱਢ ਦੇ ਵੀ ਤੇਰੇ ਬਿਨਾਂ ਸਰਦਾ ਨਹੀਂ ਮੇਰਾ।
ਭੈਣ ਦੇ ਯਾਰ ਦੀ, ਉਦੋਂ ਤਾਂ ਤੂੰ ਕਹਿੰਦੀ ਹੁੰਦੀ ਸੀ ਮੇਰੀ ਜਾਨ ਹੈ ਜਾਨ ਹੈ, ਹੁਣ ਤੂੰ ਭੈਣ ਕੋਲੇ ਜਾ ਕੇ ਯਾਰ ਹੀ ਬਦਲਤਾ।
ਦੁਨੀਆ ਨਾ ਚੰਦ ਤੇ ਪਹੁੰਚ ਗਈ ਤੇ ਤੂੰ ਅਜੇ ਪਾਰਕ 'ਚ ਹੀ ਬੈਠਾ।
ਹੁਣ ਤੂੰ ਕੀ ਚਾਹੁੰਦੀ ਐ, ਮੈਂ ਤੈਨੂੰ ਮੋਟਰ ਤੇ ਲੈ ਜਾ? ਤੇਰੀ ਜ਼ਿੰਦਗੀ ਨਾ ਮੈਨੂੰ ਆਪਦੇ ਨਾਲੋਂ ਵੀ ਪਿਆਰੀ ਹੈ ਜੇ।
ਜੇ ਇੰਨਾ ਦਮ ਹੁੰਦਾ ਨਾ ਤਾਂ ਫਿਰ ਘਾਟਾ ਹੀ ਕਾਹਦਾ ਸੀਗਾ। 2 ਸਾਲ ਹੋ ਗਏ, ਅਜੇ ਤਾਂ ਕੁਛ ਸਰਿਆ ਨਹੀਂ ਤੇਰੇ ਕੋ।
ਹੋਰ ਕੀ ਕਰਦਾ ਫਿਰ ਮੈਂ?
ਦੇਖ, ਲੋਕਾਂ ਦੇ ਬੁਆਏਫ੍ਰੈਂਡ ਕਦੀ ਕੋਈ ਚੀਜ਼ ਲੈ ਕੇ ਦਿੰਦੇ ਆ, ਕਦੀ ਕੋਈ ਚੀਜ਼ ਲੈ ਕੇ ਦਿੰਦੇ ਆ, ਤੂੰ ਤਾਂ 20 ਰੁਪਏ ਦੇ ਗੋਲ ਗੱਪੇ 'ਚ ਸਾਰ ਦਿੰਦਾ ਮੇਰਾ।
ਉਹ ਕੋਈ ਨਾ, ਸਾਰਾ ਕੁਝ ਲੋਟ ਹੋ ਜਾਊਗਾ, ਟੈਨਸ਼ਨ ਨਾ ਲਿਆ ਕਰ।
ਪਤਾ ਨਹੀਂ ਕਦੋਂ ਹੋਊਗਾ।
ਅੱਜ ਨਾ ਬੋਲ, 300 mg signature ਚਾੜਿਆ ਹੋਇਆ ਹੈ, ਫੇਰ ਨਾ ਕਹਦੀ ਵੱਧ ਘੱਟ ਹੋ ਗਿਆ ਕੁਛ।
ਅੱਛਾ, ਤੂੰ ਨਾ ਬੰਦਾ ਬਣ ਜਾ, ਅਖੇ ਦੀ ਚੀਜ਼ਾਂ ਨਾ ਖਾਇਆ ਕਰ। ਜੇ ਖਾਣਾ ਹੀ ਆ ਨਾ ਤਾਂ ਢੰਗ ਦੀ ਚੀਜ਼ ਖਾ ਲਿਆ ਕਰ, ਕੋਈ ਬਦਾਮ ਖਾ ਲਿਆ ਕਰ, ਦੁੱਧ ਘਿਓ ਪੀਆ ਕਰ। ਨਾਲੇ ਗੋਲੀਆਂ 'ਚ ਕੁਛ ਨਹੀਂ ਰੱਖਿਆ, ਜਦੋਂ ਤੇਰੇ ਗੋਡੇ 'ਚ ਗਰੀਸ ਮੁੱਕ ਗਈ ਨਾ, ਫਿਰ ਤੈਨੂੰ ਕਿਸੇ ਨੇ ਵੀ ਨਹੀਂ ਪੁੱਛਣਾ ਹੈਗਾ।
ਉਹ ਚੰਗਾ ਮੇਰੀ ਮਾਂ, ਜਿਵੇਂ ਤੈਨੂੰ ਠੀਕ ਲੱਗੇ ਉਵੇਂ ਕਰ ਲੂੰਗਾ, ਮੈਂ ਕਾਹਨੂੰ ਕੁਛ ਖਾਨਾ।
ਠੀਕ ਆ, ਨਾਲੇ ਚੰਗਾ ਹੁਣ ਮੈਂ ਚੱਲਦੀ ਆ, ਮੈਂ ਤਾਂ ਘਰੇ ਦੱਸ ਕੇ ਵੀ ਨਹੀਂ ਆਈ ਹੈਗੀ।
ਕਦੋਂ ਮਿਲੇਂਗੀ ਫਿਰ?
ਕੋਈ ਨਾ, ਤੈਨੂੰ ਫੋਨ ਤੇ ਦੱਸ ਦੂੰਗੀ, ਸਬਰ ਰੱਖਿਆ ਕਰ ਥੋੜਾ।
ਅੱਛਾ,
ਚੰਗਾ, ਬਾਏ।
Bye darling.
ਲੈ ਸੁੱਖ ਤਾਂ ਆ ਹੀ ਗਈ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਕਿਵੇਂ ਆ? ਵਧੀਆ। ਹਾਂ ਹਾਂ ਠੀਕ ਆ, ਵਧੀਆ। ਕਿੱਧਰ ਗਈ ਸੀਗੀ?
ਮੈਂ ਬਾਹਰ ਆਪਣੀ ਸਹੇਲੀ ਨੂੰ ਮਿਲਣ ਗਈ ਸੀਗੀ, ਥੋੜਾ ਜਿਹਾ ਕੰਮ ਸੀਗਾ।
ਅੱਛਾ ਅੱਛਾ।
ਤੁਸੀਂ ਕਦੋਂ ਇਹ ਦੱਸਿਆ ਹੀ ਨਹੀਂ।
ਪੁੱਤ ਮੈਨੂੰ ਤਾਂ ਹੋ ਗਿਆ ਅੱਧੇ ਘੰਟੇ ਵਾਂਗੂ।
ਤੇ ਹੁਣ ਕਿੱਧਰ ਤੇ ਜਾਣ ਦੀ ਤਿਆਰੀ ਹੋ ਗਈ?
ਬਸ ਮੈਂ ਜਾਨੀ ਆ ਹੁਣ।
ਨਾ ਮਾਸੀ ਜੀ, ਮੈਂ ਨਹੀਂ ਜਾਣ ਦੇਣਾ, ਮੈਨੂੰ ਤਾਂ ਤੁਸੀਂ ਮਿਲੇ ਵੀ ਨਹੀਂ, ਬੈਠੇ ਵੀ ਨਹੀਂ ਮੇਰੇ ਕੋਲ।
ਓਹੋ ਸੁੱਖ, ਉਹ ਤਾਂ ਖੈਰ ਠੀਕ ਆ ਸੁੱਖ, ਚੱਲ ਕੋਈ ਨਾ 10 ਮਿੰਟ ਹੋਰ ਬਹਿ ਜਾਨੀ ਆ ਪੁੱਤ।
10 ਮਿੰਟ ਮਾਸੀ ਕੋਈ ਨਹੀਂ, ਮੇਰੇ ਕੋਲ 3-4 ਦਿਨ ਰਹਿ ਕੇ ਜਾਣਾ ਪਊਗਾ।
3-4 ਦਿਨ ਇਕੱਠੀ?
ਹਾਂ, ਫਿਰ ਤੁਸੀਂ ਕਿਹੜਾ ਰੋਜ਼ ਰੋਜ਼ ਆਉਣਾ।
ਪੁੱਤ ਤੇਰੀ ਵੱਡੀ ਮਾਸੀ ਨਾ ਹਜੂਰ ਸਾਹਿਬ ਗਈ ਵੀ ਆ, ਘਰੇ ਬਹੁਤ ਔਖਾ ਹੋ ਜੂ ਰੋਟੀ ਟੁੱਕ ਦਾ।
ਉਹ ਕਿਤੇ ਨਹੀਂ ਔਖਾ ਹੁੰਦਾ।
ਦੇਖ ਲੈ ਗਗਨ ਔਖਾ ਹੋਊਗਾ, ਆਪੇ ਪਕਾਉਣੀਆਂ ਪੈਣਗੀਆਂ ਉਹਨੂੰ।
ਕੋਈ ਨਹੀਂ, 4 ਦਿਨ ਢਾਬੇ ਤੋਂ ਖਾ ਲੂਗਾ।
ਲੈ ਦੱਸ।
ਅਚਾਨਕ ਕਿਵੇਂ ਆਉਣਾ ਹੋ ਗਿਆ?
ਬਸ ਪੁੱਤ ਤੈਨੂੰ ਪਤਾ ਹੀ ਹੈ ਮੇਰਾ ਕਿਵੇਂ ਆਉਣਾ ਹੋਇਆ ਹੈਗਾ।
ਫੋਨ ਫਾਨ ਵੀ ਨਹੀਂ ਕਰਿਆ, ਨਾ ਤੁਸੀਂ ਕਰਿਆ ਨਾ ਭੈਣ ਨੇ ਕਰਿਆ ਹੁਣ।
ਭੈਣ ਤੇਰੀ ਗਈ ਵੀ ਸੀ ਪੁੱਤ, ਗਈ ਸੀ ਮੈਂ ਘਰੇ, ਉਹ ਆਪਦੀ ਨਣਦ ਕੋਲੇ ਗਈ ਵੀ ਸੀਗੀ।
ਅੱਛਾ, ਕਿਵੇਂ, ਕੋਈ ਕੰਮ ਪੈ ਗਿਆ ਸੀਗਾ?
ਹਾਂ। ਕੰਮ ਤਾਂ ਪੁੱਤ ਹੁਣ ਤੈਨੂੰ ਕਿਹੜਾ ਪਤਾ ਨਹੀਂ ਹੈਗਾ, ਮੈਂ ਤਾਂ ਗਗਨ ਦੇ ਰਿਸ਼ਤੇ ਬਾਰੇ ਆਈ ਸੀਗੀ, ਤੇਰੇ ਤੇ ਗਗਨ ਦੇ ਰਿਸ਼ਤੇ ਬਾਰੇ।
ਅੱਛਾ।
ਤੂੰ ਦੱਸ ਪੁੱਤ, ਤੂੰ ਖੁਸ਼ ਹੈ ਗਗਨ ਨਾਲ ਵਿਆਹ ਕਰਾ ਕੇ?
ਮੈਂ ਤਾਂ ਮਾਸੀ ਜੀ ਕੀ ਕਹਿਣਾ, ਤੁਸੀਂ ਡੈਡੀ ਨਾਲ ਜਾਂ ਭੈਣ ਨਾਲ ਗੱਲ ਕਰ ਲਓ।
ਲੈ ਪੁੱਤ ਭੈਣ ਦੀ ਵੀ ਹਾਂ ਗੀ ਤੇ ਡੈਡੀ ਨਾਲ ਵੀ ਗੱਲ ਕਰੀ ਸੀਗੀ, ਉਹ ਕਹਿੰਦੇ ਵੀ ਸੁੱਖ ਨੂੰ ਆ ਜਾਣ ਦੋ, ਸੁੱਖ ਨਾਲ ਰਾਏ ਕਰ ਲੈਂਦੇ ਆਂਗੇ।
ਚਲ ਕੋਈ ਨਹੀਂ, ਫਿਰ ਬਹਿ ਕੇ ਅਸੀਂ ਗੱਲ ਕਰ ਲਾਂਗੇ, ਜਿਵੇਂ ਡੈਡੀ ਜੀ ਕਹਿਣਗੇ ਮੈਂ ਕਰ ਲੂੰਗੀ ਉੱਦਾਂ ਹੀ।
ਤੈਨੂੰ ਤਾਂ ਕੋਈ ਪ੍ਰੋਬਲਮ ਤਾਂ ਨਹੀਂ ਪੁੱਤ?
ਨਹੀਂ ਮਾਸੀ ਜੀ, ਮੈਨੂੰ ਕੀ ਪ੍ਰੋਬਲਮ ਹੋਣੀ ਹੈ।
ਘਰ-ਬਾਰ ਤੇਰਾ ਆਪਣਾ ਦੇਖਿਆ ਹੋਵੇਗਾ।
ਹਾਂਜੀ ਹਾਂਜੀ।
ਬਾਕੀ ਦੇਖ ਮੇਰੀ ਧੀ, ਸਾਡੇ ਕਿਹੜਾ ਧੀ ਹੈ ਦੋਨਾਂ ਭੈਣਾਂ ਦੇ ਹੈ, ਸਾਡੀ ਤੂੰ ਹੀ ਨੂੰਹ ਹੋਵੇਂਗੀ, ਤੂੰ ਹੀ ਧੀ ਹੋਵੇਂਗੀ।
ਗੱਲ ਮਾਸੀ ਤੁਹਾਡੀ ਠੀਕ ਆ, ਪਰ ਚਲੋ ਕੋਈ ਨਹੀਂ, ਜਿੱਦਾਂ ਹੋਊਗਾ ਦੇਖੀ ਜਾਊਗੀ।
ਚੱਲ ਕੋਈ ਨਾ ਪੁੱਤ, ਆਪਦੇ ਮਨ ਨਾਲ ਰਾਏ ਕਰ ਲਈ, ਧੱਕਾ ਵੀ ਕੋਈ ਨਹੀਂ ਹੈਗਾ ਹਨਾ।
ਹਾਂ। ਮਾਸੀ ਜੀ, ਮੈਂ ਤਾਂ ਐਵੇਂ ਕਹਿੰਦੀ ਸੀ ਵੀ ਸਾਲ 6 ਮਹੀਨੇ ਖੜ ਜਾਂਦੇ ਹਜੇ।
ਪੁੱਤ ਸਾਲ 6 ਮਹੀਨੇ ਕਿਵੇਂ ਖੜ ਜਾਂਦੇ, ਗਗਨ ਨੂੰ ਤਾਂ ਸਾਲ ਤੋਂ ਸਾਹ ਨਹੀਂ ਆਉਂਦਾ ਤੇਰੇ ਬਿਨਾਂ।
ਉਹਦਾ ਤਾਂ ਪਹਿਲਾਂ ਵੀ ਇਹੀ ਹਾਲ ਸੀ ਮਾਸੀ ਜੀ, ਉਹ ਤਾਂ ਸ਼ੁਰੂ ਤੋਂ ਪਸੰਦ ਕਰਦਾ ਹੈਗਾ ਮੈਨੂੰ।
ਉਹ ਤਾਂ ਪਾਗਲ ਹੋ ਰਿਹਾ ਪੁੱਤ, ਸਾਰਾ ਦਿਨ ਬੈਠਾ ਤੇਰੀਆਂ ਫੋਟੋਆਂ ਹੀ ਦੇਖੀ ਜਾਂਦਾ ਗਾ। ਹੁਣ ਤੇਰੇ ਪਿਓ ਨੂੰ ਤਾਂ ਮੈਂ ਕੀ ਕਹਿੰਦੀ।
ਮਾਸੀ, ਮੇਰਾ ਤਾਂ ਇਹ ਇਰਾਦਾ ਸੀ ਵੀ ਚਲ ਕੋਈ ਜੋਬ ਜਾਬ ਕਰ ਲੈਂਦੀ ਮੈਂ।
ਕੋਈ ਨਾ ਪੁੱਤ, ਆਪਾਂ ਜੋਬ ਕਰਕੇ ਕੀ ਲੈਣਾ, ਆਪਣੇ ਘਰੇ ਕਾਹਦਾ ਘਾਟਾ ਗਾ ਹੈ। ਜੋਬਾਂ ਜੁਬਾਂ ਦੇ ਪਿੱਛੇ ਨਾ ਜਾ ਪੁੱਤ, ਸਭ ਕੁਛ ਆਪਣੇ ਘਰੇ।
ਜੇ ਉਹਨੂੰ ਪਤਾ ਲੱਗ ਗਿਆ, ਉਹ ਤਾਂ ਖਲਾਰਾ ਪਾ ਦੂਗਾ।
ਕੁਛ ਕਿਹਾ ਪੁੱਤ?
ਨਾ ਨਾ ਮਾਸੀ ਜੀ, ਕੁਛ ਨਹੀਂ, ਬਸ ਉਹੀ ਮੈਂ ਸੋਚਣ ਲੱਗੀ ਸੀਗੀ।
ਅੱਛਾ, ਮੈਂ ਆਖਿਆ ਕਿਤੇ ਕੁਛ ਕਿਹਾ ਹੈਗਾ।
ਨਹੀਂ ਨਹੀਂ।
ਹੋਰ ਫਿਰ ਪੁੱਤ, ਮੈਂ ਤਾਂ ਉਹ ਹੋਰ ਹੀ ਗੱਲਾਂ ਲੈ ਕੇ ਬਹਿ ਗਈ। ਕਿਵੇਂ ਚੱਲਦੀ ਹੈ ਪੜ੍ਹਾਈ ਪੜੂਈ? ਪੜ੍ਹਾਈ ਤਾਂ ਤੇਰੀ ਹੋ ਗਈ ਪੂਰੀ?
ਹਾਂਜੀ, ਪੜ੍ਹਾਈ ਤਾਂ ਪੂਰੀ ਹੋ ਗਈ ਸੀ, ਬਸ ਹੁਣ ਜੋਬ ਦੀ ਤਿਆਰੀ ਸੀਗੀ।
ਅੱਛਾ।
ਹੁਣ ਤੁਸੀਂ ਵਿਆਹ ਦਾ ਕਹੀ ਜਾਂਦੇ ਹੋ ਹੁਣ।
ਚੱਲ ਕੋਈ ਨਾ ਪੁੱਤ, ਵਿਆਹ ਕਰਾ ਕੇ ਕਿਹੜਾ ਅਗਲਾ ਜੌਬ ਨਹੀਂ ਕਰਦਾ? ਜੇ ਤੇਰਾ ਹੈਗਾ ਹੀ ਇਰਾਦਾ ਕੋਈ ਜੌਬ ਕਰਨ ਦਾ, ਬਥੇਰੀਆਂ ਕੁੜੀਆਂ ਵਿਆਹ ਕਰਾ ਕੇ ਪੜ੍ਹੀ ਜਾਂਦੀਆਂ ਨੇਗੀਆਂ।
ਹਾਂਜੀ, ਉਹ ਤਾਂ ਹੈ।
ਹਾਂ।
ਤੁਸੀਂ ਖਾਧਾ ਪੀਤਾ ਮਾਸੀ ਜੀ ਕੁਛ ਕਿ ਨਹੀਂ ਅਜੇ?
ਨਹੀਂ, ਕੋਈ ਨਾ ਪੁੱਤ, ਮੈਂ ਸਾਰਾ ਕੁਛ ਖਾ ਪੀ ਕੇ ਆਈ ਸੀ, ਮੈਨੂੰ ਐਡੀ ਭੁੱਖ ਨਹੀਂ ਹੈਗੀ। ਮੈਂ ਕਹਿ ਕੇ ਕਰਵਾ ਲੂੰ ਜੇ ਕੁਛ ਖਾਣਾ ਹੋਇਆ ਤਾਂ।
ਚੱਲ ਤੁਸੀਂ ਬੈਠੋ, ਮੈਂ ਚਾਹ ਤਾਂ ਬਣਾ ਕੇ ਲਿਆਉਣੀ ਆ।
ਚੱਲ ਦੇਖ ਲੈ ਪੁੱਤ, ਬਣਾ ਲਿਆ ਕੁੱਟ।
ਹਾਂ ਠੀਕ।
ਮੈਂ ਦੱਸ ਸੰਗਦੀ ਹੈਗੀ। ਖੈਰ ਚੱਲ, ਕੁੜੀਆਂ ਪਹਿਲਾਂ ਪਹਿਲਾਂ ਕਰਦੀਆਂ ਹੁੰਦੀਆਂ ਨੇਗੀਆਂ। ਜੇ ਹਾਂ ਕਰਦੇ, ਮੇਰੇ ਤਾਂ ਘਰ ਦਾ ਸ਼ਿੰਗਾਰ ਬਣ ਜੇ।
ਬੱਗੀ ਤਿੱਤਰੀ ਕਮਾਦੋਂ ਨਿਕਲੀ, ਬੱਗੀ ਤਿੱਤਰੀ, ਹਾਂ ਉੱਡਦੀ ਨੂੰ ਮੋਰ। ਕੁੜਮਣੀ ਅੱਜ ਤਾਂ ਬਣੀ ਬੈਠੀ ਆ। ਕੁੜਮਣੀਏ ਬੱਗੀ ਤਿੱਤਰੀ। ਹੋਰ ਕੁੜਮਣੀਏ, ਪਾਤਣੀ ਚੱਲਿਆ ਸੀ ਮੈਂ। ਮੈਂ ਆਖਿਆ
ਜਾਇਆ ਫਿਰ ਹੁਣ, ਮੈਂ ਕੀ ਤੈਨੂੰ ਚੱਕ ਕੇ ਛੱਡ ਕੇ ਆਉਣਾ ਗੋਦੀ।
ਗੁਲਾਬ ਜਾਮਣਾ ਲਿਆਦਾ ਮੈਂ ਤੁਹਾਡੇ ਵਾਸਤੇ।
ਨਹੀਂ ਨਹੀਂ ਜੀ, ਮੈਂ ਤਾਂ ਮਿੱਠਾ ਖਾਂਦੀ ਨਹੀਂ, ਮੈਨੂੰ ਪਸੰਦ ਨਹੀਂ ਹੈਗਾ ਮਿੱਠਾ।
ਫਿਰ ਮੂੰਹ ਕਰਾਰਾ ਕਰਾ ਦਈਏ।
ਨਾ ਮੂੰਹ ਕਰਾਰੇ ਨੂੰ ਕਿ ਮੈਨੂੰ ਪੈਗ ਲਵਾਵੇਂਗਾ ਤੂੰ?
ਲੈ ਕੁੜੀਆਂ ਚੰਡੀਗੜ੍ਹ ਜਾ ਕੇ ਦੇਖੀ ਟਕੀਲਾ ਦੇ ਸ਼ਾਟ ਲਾਉਂਦੀਆਂ ਨੇ, ਤੂੰ ਤਾਂ ਫੇਰ ਖੁੰਬ ਵਰਗੀ ਪਈ ਐ।
ਲੈ ਗੱਲਾਂ ਦੇਖ ਲੈ ਕਿਹੋ ਜਿਹਾ ਕਰਦਾ ਵਾ।
ਚੱਲ ਕੋਈ ਨਹੀਂ, ਮੈਂ ਲਿਆਉਣਾ ਇੰਤਜ਼ਾਮ ਕਰਕੇ ਕਾਸੇ ਦਾ।
ਮਰ ਜਾਣਾ ਠਰਕੀ, ਇੰਤਜ਼ਾਮ ਨੂੰ ਦੱਸ ਕੀ ਤੂੰ ਮੁਰਗਾ ਰਿੰਨੇਗਾ। ਗਗਨ ਨੂੰ ਫੋਨ ਨਾ ਕਰ ਲਾਂ, ਨਹੀਂ ਤਾਂ ਮੈਨੂੰ ਲੈ ਜਾਊਗਾ ਆ ਕੇ, ਬਹਾਨੇ ਨਾਲ ਨਾ ਗੇੜਾ ਮਾਰ ਜੂ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ, ਗਗਨ ਕਿੱਥੇ ਆ?
ਮੈਂ ਮਾਸੀ ਘਰੇ ਸੀ।
ਤੂੰ ਐਂ ਕਰ ਪੁੱਤ, ਮੈਨੂੰ ਲੈ ਜਾ ਕੇ।
ਬੜੇ ਦਿਨ ਲਾਤੇ ਮਾਸੀ, ਤੂੰ ਆਈ ਨਹੀਂ ਹੈਗੀ, ਕੀ ਗੱਲ ਹੋ ਗਈ?
ਉਹ ਮੈਨੂੰ ਸੁੱਖ ਨਹੀਂ ਆਉਣ ਦਿੱਤਾ ਪੁੱਤ, ਕਹਿੰਦੀ ਰਹਿ ਦੋ ਦਿਨ।
ਅੱਛਾ ਮਾਸੀ।
ਹਾਂ, ਨਹੀਂ ਤਾਂ ਬਾਹਰ ਗੱਲ ਤਾਂ ਲੱਗਦਾ ਬਣ ਜੂਗੀ, ਇਹਦਾ ਡੈਡੀ ਕਹਿੰਦਾ ਰਾਏ ਕਰਕੇ ਦੱਸੂਗਾ।
ਕੀ ਬਣੀ ਗੱਲ ਫਿਰ? ਅੱਛਾ।
ਹਾਂ, ਮੈਂ ਤਾਂ ਤੈਨੂੰ ਐਂ ਕਹਿਨੀ ਆ ਵੀ ਨਾ ਤਾਂ ਮੈਨੂੰ ਲੈ ਜਾ, ਨਾ ਚੱਲ ਬਹਾਨੇ ਨਾਲ ਸੁੱਖ ਦੇ ਦਰਸ਼ਨ ਕਰ ਜਾਏਗਾ।
ਹਾਂ। ਚੱਲ ਮਾਸੀ ਫਿਰ ਮੈਂ ਆਉਣਾ, ਫਿਰ ਤੈਨੂੰ ਲੈ ਜਾਊਂਗਾ, ਨਾਲੇ ਦਰਸ਼ਨ ਕਰ।
ਹਾਂ ਹਾਂ, ਠੀਕ ਆ ਪੁੱਤ, ਛੇਤੀ ਆ ਜੀ।
ਠੀਕ ਹੈ ਮਾਸੀ।
ਠੀਕ ਆ। ਲੈ ਕਾਹਲਾ ਹੀ ਬੈਠਾ ਸੀ ਆਉਣ ਨੂੰ, ਮਾੜਾ ਜਿਹਾ ਨੀ ਕਹਿਣ ਦਿੱਤਾ, ਕਹਿੰਦਾ ਆਉਣਾ ਮਾਸੀ। ਵਾਹ ਵੇ ਤੇਰੇ ਮੁੰਡਾ, ਤੇਰਾ ਵੀ ਦਿਲ ਨੀ ਲੱਗਦਾ ਭਾਈ।